ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪੇਂਡੂ ਖੇਤਰਾਂ ਦੀਆਂ ਸੜਕਾਂ ਨੂੰ ਮਜ਼ਬੂਤ ਕਰਨ ਦਾ ਮਿਸ਼ਨ ਲਗਾਤਾਰ ਜਾਰੀ ਹੈ। ਇਸੇ ਤਹਿਤ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਬਾਬਾ ਬਕਾਲਾ ਦੇ ਖਿਲਚੀਆਂ, ਰਤਨਗੜ੍ਹ, ਮੀਆਂਵਿੰਡ, ਨਾਗੋਕੇ ਸੜਕ ਦੀ ਸਪੈਸ਼ਲ ਰਿਪੇਅਰ ਅਤੇ ਮਜ਼ਬੂਤੀ ਦੇ ਕੰਮਾਂ ਦਾ ਨੀਂਹ ਪੱਥਰ ਰੱਖਿਆ। ਉਹਨਾਂ ਕਿਹਾ ਕਿ ਇਹ ਸੜਕ ਤੇਰਾਂ ਕਿਲੋਮੀਟਰ ਲੰਬੀ ਹੈ, ਜੋ ਤਕਰੀਬਨ ਨੌਂ ਮਹੀਨਿਆਂ ਵਿੱਚ ਬਣ ਕੇ ਤਿਆਰ ਹੋਵੇਗੀ। ਉਹਨਾਂ ਦੇ ਨਾਲ ਵਿਧਾਇਕ ਦਲਬੀਰ ਸਿੰਘ ਟੌਂਗ ਵੀ ਮੌਜੂਦ ਰਹੇ।
ਅੱਜ ਸਾਡੇ ਬਾਬਾ ਬਕਾਲਾ ਹਲਕਾ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਅਸੀਂ ਇੱਕ ਲਗਭਗ ਤੇਰਾਂ ਕਿਲੋਮੀਟਰ ਦੀ ਰੋਡ ਜਿਹੜੀ ਆ ਖਿਲਚੀਆਂ ਤੋਂ ਨਾਗੋਕਿਆਂ ਤੱਕ, ਜਿਹਦੇ ਉੱਤੇ ਬਹੁਤ ਅਹਿਮ ਪਿੰਡ ਜਿਹੜੇ ਨੇ ਆਉਂਦੇ ਨੇ, ਉਹਦੀ ਅਸੀਂ ਜਿਹੜੀ ਆ ਸ਼ੁਰੂ ਸ਼ੁਰੂਆਤ ਕੀਤੀ ਆ ਔਰ ਲਗਭਗ ਸੱਤ ਕਰੋੜ ਸਾਢੇ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਸੜਕ ਆ ਉਹ ਬਣਨੀ ਆ। ਇਹਦੇ ਨਾਲ ਸਾਡੇ ਖਿਲਚੀਆਂ ਇਲਾਕੇ ਨੂੰ ਨਾਗੋਕੇ, ਘਰਾਟ, ਮੀਆਂਵਿੰਡ, ਸਰਾਂ, ਕਾਫੀ ਪਿੰਡ ਜਿਹੜੇ ਉਹਨਾਂ ਨੂੰ ਇਹਦੇ ਨਾਲ ਫਾਇਦਾ ਹੋਏਗਾ। ਔਰ ਇਹ ਜਿਹੜੀ ਸੜਕ ਆ ਇਸ ਤੋਂ ਅੱਗੇ ਨਿਕਲ ਕੇ ਵੈਰੋਵਾਲ ਰੋਡ ਦੇ ਨਾਲ ਜਾ ਕੇ ਮਿਲਦੀ ਆ, ਪਰ ਇਹ ਖਡੂਰ ਸਾਹਿਬ ਨਾਲ ਮਿਲ ਜਾਂਦੀ ਆ। ਸੋ ਬੜੇ ਲੰਬੇ ਸਮੇਂ ਤੋਂ ਮੰਗ ਸੀਗੀ ਕਿ ਇਹ ਰੋਡ ਨੂੰ ਜਿਹੜਾ ਆ ਉਹ ਬਣਾਇਆ ਜਾਵੇ। ਸਾਡੇ ਮਾਨਯੋਗ ਵਿਧਾਇਕ ਸਰਦਾਰ ਦਲਬੀਰ ਸਿੰਘ ਜੀ ਟੌਂਗ ਸਾਹਿਬ, ਜਿਨ੍ਹਾਂ ਨੇ ਬੜੀ ਕੋਸ਼ਿਸ਼ ਕੀਤੀ। ਵੈਸੇ ਤਾਂ ਇਹ ਸੜਕ ਬਾਰਾਂ ਤੇਰਾਂ ਦੇ ਵਿੱਚ ਬਣੀ ਸੀਗੀ, ਤੇ ਸਤਾਰਾਂ ਅਠਾਰਾਂ ਦੇ ਵਿੱਚ ਹੀ ਦੁਬਾਰਾ ਜਾਣੀ ਚਾਹੀਦੀ ਸੀਗੀ, ਪਰ ਲੰਬੇ ਸਮੇਂ ਤੋਂ ਇਸ ਸੜਕ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਲੋਕਾਂ ਨੇ ਬੜੇ ਸੰਤਾਪ ਹੰਢਾਏ ਨੇ ਇਹਦੇ ਉੱਤੇ। ਸੋ ਮੈਂ ਧੰਨਵਾਦੀ ਹਾਂ ਆਪਣੇ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਅੱਜ ਅਸੀਂ ਇਹ ਰੋਡ ਜਿਹੜੀ ਆ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ ਹਾਂ।
ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੇ ਉਦਮਾਂ ਸਦਕਾ ਅੱਜ ਜਿਹੜਾ ਖਿਲਚੀਆਂ ਤੋਂ ਲੈ ਕੇ ਨਾਗੋਕੇ ਘਰਾਟ ਤੱਕ, ਜਿਹਦੇ ਤੇ ਲਗਭਗ ਦਸ ਤੋਂ ਪੰਦਰਾਂ ਪਿੰਡ ਪੈਂਦੇ ਨੇ, ਇਹ ਰੋਡ ਦੀ ਹਾਲਤ ਖਸਤਾ ਹੋਣ ਕਰਕੇ ਮੈਂ ਆਪਣੇ ਵੱਡੇ ਭਰਾ ਨੂੰ ਰਿਕੁਐਸਟ ਕੀਤੀ ਸੀ। ਇਹ ਰਿਕੁਐਸਟ ਨੂੰ ਕਬੂਲਦਿਆਂ ਹੋਇਆਂ ਇਹਨਾਂ ਨੇ ਅੱਜ ਇਸ ਰੋਡ ਦਾ ਜਿਹੜਾ ਉਦਘਾਟਨ ਰੱਖਿਆ। ਮੈਂ ਧੰਨਵਾਦ ਕਰਦਾ ਸਰਦਾਰ ਹਰਭਜਨ ਸਿੰਘ ਈਟੀਯੂ ਜੀ ਦਾ ਤੇ ਧੰਨਵਾਦ ਕਰਦਾ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਸ ਰੋਡ ਦੇ ਉੱਪਰੋਂ ਦੀ ਲੰਘਣਾ ਹੈ। ਉਹਨਾਂ ਦੀ ਮੰਗ ਜਿਹੜੀ ਲੰਮੇ ਸਮੇਂ ਤੋਂ ਦਸ ਤੋਂ ਬਾਰਾਂ ਸਾਲ ਪੁਰਾਣੀ ਸੀ, ਉਹ ਸਾਡੇ ਮਾਨਯੋਗ ਮੰਤਰੀ ਸਾਹਿਬ ਨੇ ਪੂਰੀ ਕੀਤੀ।